ਛੋਟੇ ਹੀ ਕਿਸਾਨ ਸਦਾ ਬੈਠਦੇ ਨੇ ਬਾਰਡਰਾਂ ਤੇ, ਠਾਠ ਬਾਠ ਵਾਲੇ ਕਦੋਂ ਹੱਕਾਂ ਲਈ ਲੜਦੇ। ਏਸੀਆਂ 'ਚ ਸੁੱਤੇ ਰਹਿ ਗਏ ਮਾਲਕ ਮਰੱਬਿਆਂ ਦੇ, ਜਿਨ੍ਹਾਂ ਨੂੰ ਸੀ ਵਿੱਗੇ ਆਉਂਦੇ ਗੋਲੀ ਮੂਹਰੇ ਖੜ ਗਏ। ਮਿੱਤਰੋ, ਅੱਜ ਆਪਾਂ ਪਿੰਡ ਬੱਲੋਂ ਦੇ ਵਿੱਚ ਪਹੁੰਚੇ ਹੋਏ ਹਾਂ ਸ਼ਹੀਦ ਸ਼ੁਭਕਰਨ ਸਿੰਘ ਦੀ ਅ, ਸਟੈਚੂ ਕੋਲੇ, ਸਮਾਧ ਤੇ। ਇਹ ਉਹ ਇੱਕ ਨੌਜਵਾਨ ਹੈ ਜਿਨੇ ਆਪਣੇ ਹੱਕ ਦੀ ਖਾਤਰ ਨਾ ਸੈਂਟਰ ਸਰਕਾਰ ਤੋਂ ਆਪਣੀ ਹਿੱਕ ਦੇ ਵਿੱਚ ਗੋਲੀ ਖਾ ਲਈ। ਖਨੌਰੀ ਬਾਰਡਰ ਤੇ ਇੱਕੀ ਤਰੀਕ ਨੂੰ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਹ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਸੀਗਾ। ਮੈਂ ਸਾਰੇ ਸਾਡੇ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ ਵੀ ਕਿਤੇ ਨਾ ਇਹ ਸ਼ਹੀਦਾਂ ਨੂੰ ਭੁੱਲ ਨਾ ਜਾਇਓ ਜਿਨ੍ਹਾਂ ਨੇ ਆਪਣੇ ਵਾਸਤੇ ਸ਼ਹੀਦੀਆਂ ਪਾਤੀਆਂ। ਤੁਹਾਡੇ ਸਾਰੇ ਹੱਕ ਮਿਲ ਜਾਣਗੇ, ਪਰ ਜਿਨ੍ਹਾਂ ਨੇ ਆਪਣੀਆਂ ਅਣਮੁੱਲੀ ਕੀਮਤਾਂ ਜਿੰਦਾ ਗਵਾਤੀਆਂ ਨਾ, ਕਦੇ ਵੀ ਇਹਨਾਂ ਨੂੰ ਭੁੱਲ ਨਾ ਜਾਇਓ। ਇਹ ਸ਼ੁਭਕਰਨ ਸਿੰਘ ਨੂੰ ਨਾ ਸ਼ਰਧਾਂਜਲੀ ਭੇਟ ਕਰ ਦਿਓ। ਪਿੰਡ ਬੱਲੋਂ ਦੇ ਵਿੱਚ ਬਾਈ ਦਾ ਸਟੈਚੂ ਲੱਗਿਆ ਹੋਇਆ। ਉਮਰ ਸਿਰਫ ਤੇਈ ਸਾਲ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸ਼ੁਭਕਰਨ ਸਿੰਘ। ਜਰੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। Thank you.